ਰੋਲ।
ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਅਤੇ ਭਾਰਤ ਦੇ ਵਿਚਕਾਰ ਰਿਸ਼ਤੇ ਵਿਗੜੇ ਤਾਂ ਸਿੱਧੇ ਤੌਰ ਤੇ ਉਸ ਚੀਜ਼ ਦਾ ਅਸਰ ਜ਼ਿਆਦਾਤਰ ਪੰਜਾਬ ਤੇ ਦੇਖਣ ਨੂੰ ਮਿਲਿਆ, ਪਰ ਜਿਸ ਤਰੀਕੇ ਦੇ ਨਾਲ G seven summit ਹੋਇਆ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਸਿੱਧੇ ਤੌਰ ਦੇ ਉੱਪਰ ਉਹ ਰਿਸ਼ਤੇ ਸੁਧਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਦਾ ਫਾਇਦਾ ਪੰਜਾਬ ਨੂੰ ਮਿਲਦਾ ਹੋਇਆ ਨਜ਼ਰ ਆਏਗਾ। ਗੱਲਬਾਤ ਕਰਾਂਗੇ ਸਤਨਾਮ ਸੰਧੂ ਸਾਹਿਬ ਦੇ ਨਾਲ, ਜੋ ਰਾਜ ਸਭਾ ਸੰਸਦ ਨੇ। ਸੰਧੂ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਜਿਸ ਤਰੀਕੇ ਦੇ ਨਾਲ ਮੈਂ ਗੱਲ ਕੀਤੀ ਪੰਜਾਬ ਦੀ, ਕੈਨੇਡਾ ਦੀ, ਭਾਰਤ ਦੀ, ਕੈਨੇਡਾ ਦਾ ਜਦੋਂ ਜ਼ਿਕਰ ਕਰਦੇ ਹਾਂ ਪੰਜਾਬੀਆਂ ਦਾ ਜ਼ਿਕਰ ਨਾ ਹੋਵੇ ਸ਼ਾਇਦ ਹੋ ਹੀ ਨਹੀਂ ਸਕਦਾ। ਪਿਛਲੇ ਦਿਨਾਂ 'ਚ ਰਿਸ਼ਤੇ ਵਿਗੜੇ, ਕੁਝ ਕੂਟਨੀਤੀ ਸੰਬੰਧ ਉਹੋ ਜਿਹੇ ਹੋਏ, ਕੁਝ ਘਟਨਾਵਾਂ ਉਹੋ ਜਿਹੀਆਂ ਹੋਈਆਂ ਕਿ ਪੰਜਾਬ 'ਤੇ ਅਸਰ ਪਿਆ, ਪਰ ਹੁਣ ਜਿਸ ਤਰੀਕੇ ਦੀ G seven ਦੀ ਇਹ ਮੁਲਾਕਾਤ ਹੋਈ ਹੈ, ਕਿਸ ਤਰੀਕੇ ਦੇ ਰਿਸ਼ਤਿਆਂ ਦੇ ਵਿੱਚ ਸੁਧਾਰ ਦੀ ਪਹਿਲਾਂ ਤਾਂ ਤੁਸੀਂ ਉਮੀਦ ਦੇਖਦੇ ਹੋ?
ਦੇਖੋ ਜੀ, ਇਹ ਬਹੁਤ ਵੱਡੀ ਉਮੀਦ ਹੈ ਔਰ ਹੁਣ ਤਾਂ ਨਤੀਜਾ ਹੀ ਸਾਹਮਣੇ ਆ ਗਿਆ। ਜਦੋਂ ਦੀ ਕੈਨੇਡਾ ਦੇ ਵਿੱਚ ਲੀਡਰਸ਼ਿਪ ਚੇਂਜ ਹੋਈ ਆ, ਮਿਸਟਰ ਮਾਰਕ ਕਾਰਨੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣੇ ਆ, ਉਸ ਤੋਂ ਬਾਅਦ ਇੱਕ ਨਵੀਂ ਸੋਚ, ਇੱਕ ਨਵੀਂ ਵਿਚਾਰਧਾਰਾ ਲੈ ਕੇ ਆਏ ਆ ਔਰ ਉਹਨਾਂ ਦੀ ਸੋਚ ਜਿਹੜੀ ਆ ਉਹ ਵਿਕਾਸਸ਼ੀਲ ਸੋਚ ਹੈ। ਔਰ ਸਬੱਬ ਦੇ ਨਾਲ G seven ਜਦੋਂ ਆਉਂਦਾ ਹੈ, ਉਸ ਵੇਲੇ ਭਾਰਤ ਨੂੰ ਇਨਵੀਟੇਸ਼ਨ ਦੇਣ ਦੀ ਗੱਲ ਜਦੋਂ ਹੁੰਦੀ ਹੈ, ਕੁਝ ਲੋਕ ਇਸ 'ਤੇ ਇਤਰਾਜ਼ ਉਠਾਉਣ ਦੀ ਕੋਸ਼ਿਸ਼ ਕਰਦੇ ਆ ਔਰ ਉਸ ਵੇਲੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਿਹੜੇ ਨੇ ਉਹ ਸਟੇਟਮੈਂਟ ਦਿੰਦੇ ਆ ਕਿ ਭਾਰਤ ਦੁਨੀਆ ਦੀ ਇੱਕ ਵੱਡੀ ਅਰਥ ਵਿਵਸਥਾ ਹੈ, ਚੌਥੇ ਨੰਬਰ ਦੀ ਅਰਥ ਵਿਵਸਥਾ ਹੈ ਔਰ ਭਾਰਤ ਦਾ ਰੁਤਬਾ ਤੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਰੁਤਬਾ ਪੂਰੀ ਦੁਨੀਆ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ ਔਰ ਕਿਸੇ ਵੀ ਤਰੀਕੇ ਨਾਲ ਭਾਰਤ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਤੇ ਅਸੀਂ ਬੜੇ ਸਨਮਾਨ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਇਨਵਾਈਟ ਕਰ ਰਹੇ। ਇੱਕ ਬਹੁਤ ਵੱਡਾ ਸੰਕੇਤ ਸੀ ਉਹਨਾਂ ਨੇ ਦਿੱਤਾ। ਔਰ ਉਸ ਤੋਂ ਬਾਅਦ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਉੱਥੇ ਜਾਣ ਵਾਸਤੇ ਆਪਣੀ ਹਾਮੀ ਭਰਦੇ ਆ ਤੇ ਉਸ ਤੋਂ ਬਾਅਦ ਕੁਝ ਵੱਖਵਾਦੀ ਤਾਕਤਾਂ ਨੇ ਰੌਲਾ ਗੋਲਾ ਸ਼ੁਰੂ ਕੀਤਾ ਕਿ ਅਸੀਂ ਵਿਰੋਧ ਕਰਾਂਗੇ ਜੀ, ਸਿੱਖਾਂ ਦੇ ਨਾਮ ਤੇ ਖਾਸ ਕਰਕੇ ਇਹ ਵਿਰੋਧ ਕਰਨ ਦੀ ਗੱਲ ਹੋਈ, ਪਰ ਸੱਚਾਈ ਸਭ ਦੇ ਸਾਹਮਣੇ ਆ ਗਈ। ਮੈਂ ਪ੍ਰਵਾਸੀ ਭਾਰਤੀਆਂ ਨੂੰ, ਪ੍ਰਵਾਸੀ ਪੰਜਾਬੀਆਂ ਨੂੰ ਤੇ ਖਾਸ ਕਰਕੇ ਕੈਨੇਡੀਅਨ ਸਿੱਖਾਂ ਨੂੰ ਇਸ ਗੱਲ ਦੀ ਵਧਾਈ ਵੀ ਦੇਣੀ ਚਾਹੁੰਦਾ, ਧੰਨਵਾਦ ਵੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੜੀ ਸੂਝ-ਬੂਝ ਦਾ ਜਿਹੜਾ ਸਬੂਤ ਦਿੱਤਾ ਹੈ। ਬਹੁਤ ਸੰਜੀਦਗੀ ਦੇ ਨਾਲ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਸਵਾਗਤ ਕੀਤਾ ਔਰ ਉੱਥੇ ਇੰਨਾ ਸੁਖਾਵਾਂ ਮਾਹੌਲ ਬਣਿਆ ਕਿ ਦੋਨੋਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਮੌਕੇ ਤੇ ਹੀ ਇਹ ਫੈਸਲਾ ਕੀਤਾ। ਹਾਲਾਂਕਿ G seven summit ਦਾ ਮੁੱਦਾ ਤੇ ਅਲੱਗ ਸੀ, ਲੇਕਿਨ ਇਹ ਜਿਹੜੇ ਸੰਬੰਧ ਵਿਗੜੇ ਸੀ ਉਹਨਾਂ ਨੂੰ ਸੁਧਾਰਨ ਵਾਸਤੇ ਤੁਰੰਤ ਫੈਸਲਾ ਲਿਆ ਗਿਆ।
ਬਿਲਕੁਲ ਬਿਲਕੁਲ
ਔਰ ਮੈਂ ਸਮਝਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਾਕੀ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖਦੇ ਹੋਏ ਲੋਕਾਂ ਦੀਆਂ ਭਾਵਨਾਵਾਂ ਨੂੰ ਤਰਜੀਹ ਦਿੱਤੀ ਹੈ।
ਨਹੀਂ ਤਾਂ ਕਈ ਵਾਰੀ ਹੁੰਦਾ ਹੈ ਕਿ ਇੰਨੇ ਵੱਡੇ ਕੂਟਨੀਤਿਕ ਸੰਬੰਧਾਂ ਵਿੱਚ ਤਰੇੜਾਂ ਆ ਜਾਣ, ਸਮਾਂ ਲੱਗਦਾ ਹੈ, ਮੀਟਿੰਗਾਂ ਹੁੰਦੀਆਂ, ਡੈਲੀਬਰੇਸ਼ਨਸ ਹੁੰਦੀਆਂ, ਸੋਚ ਵਿਚਾਰ ਹੁੰਦੀ ਹੈ, ਲੇਕਿਨ ਪਰ ਨਹੀਂ, ਉਹਨਾਂ ਨੇ ਕਿਹਾ ਕਿ ਲੋਕਾਂ ਦੀਆਂ ਭਾਵਨਾਵਾਂ ਹੈ, ਭਾਰਤ ਦੇ ਬਹੁਤ ਪੁਰਾਣੇ ਰਿਸ਼ਤੇ ਹੈ ਕੈਨੇਡਾ ਦੇ ਨਾਲ ਔਰ ਵੱਡੀ ਗਿਣਤੀ ਵਿੱਚ ਪ੍ਰਵਾਸੀ ਭਾਰਤੀ ਸਾਡੇ ਜਿਹੜੇ ਆ ਉੱਥੇ ਵੱਸਦੇ ਆ। ਸਾਡਾ ਨੌ ਬਿਲੀਅਨ ਡਾਲਰ ਦਾ ਟਰੇਡ ਹੈ ਸਾਡਾ ਕੈਨੇਡਾ ਦੇ ਨਾਲ ਔਰ ਦੋ ਮਿਲੀਅਨ ਭਾਰਤ ਪ੍ਰਵਾਸੀ ਭਾਰਤੀ ਸਾਡੇ ਉੱਥੇ ਰਹਿੰਦੇ ਆ ਔਰ ਵੱਡੀ ਗਿਣਤੀ ਵਿੱਚ ਵਿਦਿਆਰਥੀ ਪੜ੍ਹਨ ਵਾਸਤੇ ਜਾਂਦੇ ਆ। ਹੁਣ ਵੀ ਜਦ ਤੋਂ ਇਹ ਤਣਾਅ ਪੈਦਾ ਹੋਇਆ ਸੀ, ਮੇਰੀ ਜਾਣਕਾਰੀ ਮੁਤਾਬਕ ਵੀਹ ਹਜ਼ਾਰ ਵਿਦਿਆਰਥੀ ਉਹ ਸਾਡਾ ਜਿਹਨੂੰ ਸਟੱਡੀ ਪਰਮਿਟ ਮਿਲੇ ਹੋਏ ਸੀ, ਉਹ ਵਿੱਚ ਅਟਕ ਗਿਆ, ਉਹ ਰਹਿ ਗਿਆ। ਹਜ਼ਾਰਾਂ ਲੱਖਾਂ ਨੌਜਵਾਨ ਹੋਰ ਜਿਨ੍ਹਾਂ ਨੇ ਜਾਣਾ ਸੀ, ਪ੍ਰਵਾਸ ਕਰਨਾ ਸੀ। ਦੇਖੋ, ਇਹ ਸੱਚਾਈ ਹੈ ਕਿ ਕੈਨੇਡਾ ਇੱਕ ਸਾਡੇ ਵਾਸਤੇ ਇੱਕ ਅਵਸਰਾਂ ਦੀ ਧਰਤੀ ਹੈ, ਕਿਉਂਕਿ ਉੱਥੇ ਦੀ ਆਬਾਦੀ ਬਹੁਤ ਘੱਟ ਹੈ ਔਰ ਪੰਜਾਬੀਆਂ ਨੇ ਕੈਨੇਡਾ ਦੇ ਵਿੱਚ, ਕੈਨੇਡਾ ਦੀ ਖੁਸ਼ਹਾਲੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਬਹੁਤ ਸਨਮਾਨ ਹੈ ਉੱਥੇ ਪ੍ਰਵਾਸੀ ਭਾਰਤੀਆਂ ਦਾ, ਖਾਸ ਕਰਕੇ ਪੰਜਾਬੀਆਂ ਦਾ। ਔਰ ਉਹ ਸਾਡੇ ਵਾਸਤੇ ਇੱਕ ਵੱਡੀ ਚਿੰਤਾ ਦਾ ਵਿਸ਼ਾ ਸੀ ਜਦੋਂ ਸੰਬੰਧ ਖਰਾਬ ਹੋਏ ਆ ਤੇ ਵੱਡੀ ਗਿਣਤੀ ਸੱਤਰ ਲੱਖ ਲੋਕ ਟਰੈਵਲ ਕਰਦੇ ਆ ਕੈਨੇਡਾ ਭਾਰਤ ਦੇ ਦਰਮਿਆਨ ਸਾਲ ਦੇ ਦੌਰਾਨ। ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਪ੍ਰਵਾਸ ਹੁੰਦਾ ਹੈ, ਲੋਕ ਆਉਂਦੇ ਜਾਂਦੇ ਆ, ਨੌ ਬਿਲੀਅਨ ਡਾਲਰ ਦਾ ਵਪਾਰ ਹੁੰਦਾ ਹੈ, ਤੇ ਫਿਰ ਸੁਭਾਵਿਕ ਹੈ ਕਿ ਜਿਹੜਾ ਇਹ ਜਦੋਂ ਰਿਸ਼ਤੇ ਖਰਾਬ ਹੁੰਦੇ ਇੱਕ ਵੱਡਾ ਪ੍ਰਭਾਵ ਉਹਦਾ ਪੈਂਦਾ। ਪੰਜਾਬੀਆਂ ਵਾਸਤੇ ਤਾਂ ਇੱਕ ਮਿੰਨੀ ਪੰਜਾਬ ਹੈ ਕੈਨੇਡਾ ਔਰ ਪੰਜਾਬੀਆਂ ਵਾਸਤੇ ਇਹਦਾ ਜ਼ਿਆਦਾ ਪ੍ਰਭਾਵ ਸੀ ਔਰ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਪੰਜਾਬੀਆਂ ਵਾਸਤੇ ਖਾਸ ਕਰਕੇ ਕਿ ਸਾਡੇ ਵਾਸਤੇ ਰਸਤੇ ਖੁੱਲ੍ਹੇ ਨੇ, ਨਵੀਆਂ ਸੰਭਾਵਨਾਵਾਂ ਬਣੀਆਂ। ਔਰ ਸਿਰਫ ਇੰਨਾ ਹੀ ਨਹੀਂ ਹੋਇਆ ਕਿ ਭਾਰਤੀ ਦੂਤਾਵਾਸ ਜਿਹੜੇ ਆ ਉਹਨਾਂ ਦੇ ਸੰਬੰਧ ਬਹਾਲ ਕੀਤੇ ਗਏ ਆ। ਭਾਰਤ ਦੇ ਜਿਹੜੇ ਹਾਈ ਕਮਿਸ਼ਨਰ ਨੇ ਉਹ ਜਲਦੀ ਉੱਥੇ ਕੈਨੇਡਾ ਭੇਜੇ ਜਾ ਰਹੇ ਆ, ਕੈਨੇਡਾ ਦੇ ਹਾਈ ਕਮਿਸ਼ਨਰ ਜਲਦੀ ਭਾਰਤ ਭੇਜੇ ਜਾ ਰਹੇ ਆ। ਨਾਰਮਲਾਈਜ਼ ਸਭ ਕੁਝ ਹੋ ਗਿਆ। ਲੇਕਿਨ ਨਵੀਆਂ ਜਿਹੜੀਆਂ ਅਨਾਉਂਸਮੈਂਟਸ ਹੋਈਆਂ ਨੇ ਦੋਨੋਂ ਪ੍ਰਧਾਨ ਮੰਤਰੀਆਂ ਵੱਲੋਂ, ਜਦੋਂ ਤੁਸੀਂ ਦੇਖੋਗੇ ਉਸ ਦੇ ਵਿੱਚ ਨਵੇਂ ਏਰੀਆ ਜਿਹੜੇ ਨੇ ਉਹਨਾਂ ਵਿੱਚ ਕੰਮ ਕਰਨ ਦਾ ਐਲਾਨ ਕੀਤਾ ਗਿਆ ਹੈ ਡਿਜੀਟਲ ਪਲੇਟਫਾਰਮ ਦੇ ਉੱਪਰ, ਆਰਟੀਫਿਸ਼ੀਅਲ ਇੰਟੈਲੀਜੈਂਸ, ਐਨਵਾਇਰਮੈਂਟ ਅਤੇ ਸਿਕਿਉਰਿਟੀ, ਇਹਨਾਂ ਉੱਪਰ ਜਿਹੜਾ ਭਾਰਤ ਅਤੇ ਕੈਨੇਡਾ ਦੇ ਦਰਮਿਆਨ ਮਿਲ ਕੇ ਨਵਾਂ ਤਾਲਮੇਲ ਬੈਠੇਗਾ, ਕੰਮ ਕਰਾਂਗੇ। ਪੁਰਾਣੇ ਵਪਾਰ ਤਾਂ ਚੱਲਦੇ ਰਹਿਣਗੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਜਿਹੜੀਆਂ ਅਸੀਂ ਦਾਲਾਂ, ਛੋਲੇ, ਇਹ ਸਾਰੀਆਂ ਚੀਜ਼ਾਂ ਖਾਂਦੇ ਹਾਂ, ਇਹ ਕੈਨੇਡਾ ਤੋਂ ਆਉਂਦੀਆਂ ਸਾਡੇ ਕੋਲੇ, ਔਰ ਸਾਡੀਆਂ ਦਵਾਈਆਂ, ਸਾਡੇ ਹੋਰ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਵਸਤਾਂ ਨੇ ਉਹ ਕੈਨੇਡਾ ਦੇ ਵਿੱਚ ਜਾਂਦੀਆਂ। ਦੁਵੱਲੇ ਸੰਬੰਧਾਂ ਦੇ ਵਿੱਚ ਬਰਾਬਰ ਦਾ ਤਕਰੀਬਨ ਜਿਹੜਾ ਵਪਾਰ ਹੈ ਉਹ ਆਦਾਨ ਪ੍ਰਦਾਨ ਚੱਲਦਾ ਹੈਗਾ। ਔਰ ਬਹੁਤ ਵੱਡਾ ਐਗਰੀਕਲਚਰ ਦੇ ਵਿੱਚ ਵੀ ਜਿਹੜੀਆਂ ਨਵੀਆਂ ਜਿਹੜੀਆਂ ਸਾਡੀਆਂ ਕੋਲੈਬੋਰੇਸ਼ਨਸ ਹੋਈਆਂ ਨੇ, ਸਾਡੀ ਇੰਡਸਟਰੀ ਦੀ ਕੋਲੈਬੋਰੇਸ਼ਨ ਹੋਤੀ ਹੋਈ ਹੈ, ਸਾਡੀ ਮਹਿੰਦਰਾ ਐਂਡ ਮਹਿੰਦਰਾ ਦੀ ਉੱਥੇ ਦੀ ਇੰਡਸਟਰੀ ਨਾਲ ਹੋਈ ਹੈ।
ਤੇ ਬਹੁਤ ਵੱਡੀਆਂ ਸੰਭਾਵਨਾਵਾਂ ਸਾਡੇ ਖੇਤੀ ਵਿੱਚ ਵੀ ਨੇ ਕਿ ਅਸੀਂ ਮਿਲ ਕੇ ਕੰਮ ਕਰ ਸਕਦੇ ਹਾਂ।
ਖਾਸ ਤਰੀਕੇ ਦੇ ਨਾਲ ਸੰਧੂ ਸਾਹਿਬ, ਜਦੋਂ ਉੱਨੀ ਸੌ ਤਿਹੱਤਰ ਦੇ ਵਿੱਚ G seven ਦਾ ਨਿਰਮਾਣ ਕੀਤਾ ਜਾਂਦਾ ਜਾਂ ਛੇ ਉਹ ਦੇਸ਼ ਜਿਹੜੇ ਉਸ ਸਮੇਂ G seven ਜਾਂ G six ਤਿਆਰ ਹੋਏ ਸੀਗੇ, ਇਹ ਉਹ ਦੇਸ਼ ਸੀ ਜਿਨ੍ਹਾਂ ਦੇਸ਼ਾਂ ਦੀ ਅਰਥ ਵਿਵਸਥਾ ਉਸ ਸਮੇਂ ਟੌਪ 'ਤੇ ਮੰਨੀ ਜਾਂਦੀ ਸੀਗੀ। ਅੱਜ ਦੇ ਟਾਈਮ ਦੇ ਵਿੱਚ ਭਾਰਤ ਦੀ ਅਰਥ ਵਿਵਸਥਾ ਚੌਥੇ ਨੰਬਰ ਦੀ ਅਰਥ ਵਿਵਸਥਾ ਹੈ। ਲੱਗਦਾ ਨਹੀਂ ਕਿ G seven ਦੇ ਵਿੱਚ ਇੱਕ ਦੇਸ਼ ਹੋਰ ਐਡ ਕਰਕੇ ਇਸ ਟੌਪ ਦੀ ਅਰਥ ਵਿਵਸਥਾ ਨੂੰ ਵੀ ਉਸ ਨੂੰ ਪਰਮਾਨੈਂਟ ਮੈਂਬਰ ਹੈ ਜਿਹੜਾ ਬਣਾ ਲੈਣਾ ਚਾਹੀਦਾ ਹੈਗਾ?
ਦੇਖੋ, ਭਾਰਤ ਵਿਸ਼ਵ ਪੱਧਰ 'ਤੇ ਤੁਸੀਂ ਦੇਖੋਗੇ ਕਿ ਭਾਰਤ ਦੀ ਜਿਹੜੀ ਪੋਜੀਸ਼ਨ ਹੈ, ਇੱਕ ਤਾਂ ਭਾਰਤ ਗਲੋਬਲ ਸਾਊਥ ਦੀ ਅਗਵਾਈ ਕਰ ਰਿਹਾ ਹੈਗਾ। ਗਲੋਬਲ ਸਾਊਥ ਇੱਕ ਬਹੁਤ ਵੱਡਾ ਖੇਤਰ ਹੈ ਦੁਨੀਆ ਦਾ, ਜਿਸ ਦੇ ਵਿੱਚ ਬਹੁਤ ਸਾਰੇ ਦੇਸ਼ ਜਿਨ੍ਹਾਂ 'ਚ ਡਿਵੈਲਪਿੰਗ ਨੇਸ਼ਨਸ ਵੀ ਹੈ, ਉਹਨਾਂ ਦੀ ਜਿਹੜੀ ਸਾਰੀ ਦੀ ਸਾਰੀ ਉਮੀਦ ਤੇ ਆਸ ਹੈ ਨਾ, ਉਹ ਭਾਰਤ ਹੈ ਤੇ ਭਾਰਤ ਦੇ ਪ੍ਰਧਾਨ ਮੰਤਰੀ ਆ। ਇਹ ਉਹਨਾਂ ਦੀ ਹਮੇਸ਼ਾ ਗੱਲ ਕਰਦੇ ਆ। ਤੁਸੀਂ ਦੇਖੋਗੇ ਜੀ ਟਵੰਟੀ ਦੇ ਵਿੱਚ ਵੀ ਉਹਨਾਂ ਨੇ ਅਫਰੀਕਨ ਕੰਟਰੀ ਦੀ ਗੱਲ ਬੜੇ ਜ਼ੋਰ ਸ਼ੋਰ ਨਾਲ ਕੀਤੀ ਸੀ ਔਰ ਉਹਨਾਂ ਦੀ ਮੈਂਬਰਸ਼ਿਪ ਵਾਸਤੇ ਪ੍ਰਧਾਨ ਤੇ ਪ੍ਰਧਾਨ ਮੰਤਰੀ ਜੀ ਨੇ ਪੱਖ ਰੱਖਿਆ ਸੀ ਔਰ ਹੋਇਆ, ਕਰਵਾਇਆ ਉਹਨਾਂ ਨੇ। ਹੁਣ ਇੱਥੇ ਵੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਤਾਂ ਸਪਸ਼ਟ ਕਰ ਦਿੱਤਾ ਕਿ ਭਾਰਤ ਨੂੰ ਹੁਣ ਅਣਦੇਖਿਆ ਹੀ ਨਹੀਂ ਕੀਤਾ ਜਾ ਸਕਦਾ ਤੇ ਭਾਰਤ ਦਾ ਜਿਹੜਾ ਪ੍ਰਭਾਵ ਹੈ ਵਿਸ਼ਵ ਪੱਧਰ ਤੇ, ਅੱਜ ਤੁਸੀਂ ਦੇਖੋਗੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਯੁੱਧ ਚੱਲ ਰਿਹਾ ਹੈਗਾ, ਲੜਾਈਆਂ ਚੱਲ ਰਹੀਆਂ, ਲੇਕਿਨ ਕਿਵੇਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਸਾਨੂੰ ਭਾਰਤ ਦੀ ਜਿਹੜੀ ਆ ਆਨ ਬਾਨ ਤੇ ਸ਼ਾਨ ਵੀ ਬਹਾਲ ਰੱਖੀ ਆ, ਪਾਕਿਸਤਾਨ ਦੇ ਵਿੱਚ ਆਤੰਕਵਾਦੀ ਅੱਡੇ ਵੀ ਤਬਾਹ ਕੀਤੇ ਆ, ਲੇਕਿਨ ਭਾਰਤ ਨੂੰ ਯੁੱਧ ਦੀ ਸਥਿਤੀ ਤੋਂ ਵੀ ਬਚਾਇਆ। ਇਹ ਇੱਕ ਬਹੁਤ ਵੱਡੀ ਸਿਆਣਪ, ਦੂਰ ਅੰਦੇਸ਼ੀ ਹੈ ਕਿ ਜਦੋਂ ਪਾਕਿਸਤਾਨ ਨੇ ਇਹ ਰਿਕੁਐਸਟ ਕੀਤੀ ਭਾਰਤ ਨੂੰ, ਪਾਕਿਸਤਾਨੀ ਜਿਹੜੀ ਫੌਜ ਵੱਲੋਂ ਸਾਡੀ ਫੌਜ ਦੇ ਸੀਨੀਅਰ ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ ਕਿ ਅਸੀਂ ਯੁੱਧ ਬੰਦ ਕਰਨਾ ਚਾਹੁੰਦੇ ਹਾਂ, ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਡੀ ਲੜਾਈ ਤਾਂ ਪਾਕਿਸਤਾਨ ਦੇ ਲੋਕਾਂ ਨਾਲ ਥੋੜ੍ਹੀ ਹੈ, ਨਾ ਹੀ ਪਾਕਿਸਤਾਨ ਦੀ ਆਰਮੀ ਦੇ ਨਾਲ ਹੈ, ਸਾਡੀ ਲੜਾਈ ਤਾਂ ਆਤੰਕਵਾਦ ਦੇ ਖਿਲਾਫ ਹੈ, ਜਿਨ੍ਹਾਂ ਨੇ ਕਾਰਾ ਕੀਤਾ ਸੀ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਤੁਸੀਂ ਅੱਗੇ ਗੋਲੀ ਨਹੀਂ ਚਲਾਓਗੇ ਤਾਂ ਅਸੀਂ ਨਹੀਂ ਚਲਾਵਾਂਗੇ, ਲੇਕਿਨ ਇਹ ਬਰਦਾਸ਼ਤ ਨਹੀਂ ਹੋਏਗਾ ਕਿ ਦੁਬਾਰਾ ਤੁਸੀਂ ਸਾਡੇ ਦੇਸ਼ ਦੇ ਕਿਸੇ ਨਾਗਰਿਕ 'ਤੇ ਹਮਲਾ ਕਰੋ। ਬਹੁਤ ਵੱਡੀ ਗੱਲ ਹੋਈ ਹੈ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਤਾਂ ਸਾਰੇ ਪਾਸਿਓਂ ਹੀ ਜਿਹੜੀਆਂ ਗੱਲਾਂ ਨੇ ਉਹ ਬਹੁਤ ਪੋਜ਼ੀਟਿਵ ਮੈਨੂੰ ਲੱਗਦੀਆਂ ਨੇ ਕਿ ਸਾਡੇ ਵਾਸਤੇ ਨਵੇਂ ਰਸਤੇ ਖੁੱਲ੍ਹੇ ਹੈ। ਜਿਹੜੇ ਵਿਦਿਆਰਥੀ ਸਾਡੇ ਬਾਹਰ ਜਾਣੇ ਸੀ ਹੁਣ ਬਾਹਰ ਜਾ ਸਕਣਗੇ, ਜਿਨ੍ਹਾਂ ਦੇ ਪਰਿਵਾਰ ਵਿੱਚ ਅੱਧੇ ਪਰਿਵਾਰ ਇੱਥੇ ਆ। ਤੁਸੀਂ ਦੇਖੋਗੇ ਜਿੰਨੇ ਉੱਥੇ ਸਾਡੇ ਪ੍ਰਵਾਸੀ ਪੰਜਾਬੀ ਬੈਠੇ ਆ ਨਾ ਜੀ, ਉਹਨਾਂ ਦੀ ਕਰਮ ਭੂਮੀ ਤਾਂ ਕੈਨੇਡਾ ਬਣ ਗਿਆ, ਲੇਕਿਨ ਜਨਮ ਭੂਮੀ ਤਾਂ ਉਹਨਾਂ ਦੀ ਪੰਜਾਬ ਹੈ, ਭਾਰਤ ਹੈ। ਉਹਨਾਂ ਦਾ ਦਿਲ ਆਪਣੀ ਕਰਮ ਭੂਮੀ ਵਾਸਤੇ ਵੀ ਧੜਕਦਾ ਹੈ ਤੇ ਉਹਨਾਂ ਦਾ ਦਿਲ ਆਪਣੀ ਜਨਮ ਭੂਮੀ ਵਾਸਤੇ ਵੀ ਬਰਾਬਰ ਦਾ ਹੀ ਧੜਕਦਾ ਹੈ। ਉਹਨਾਂ ਦੇ ਘਰ-ਬਾਰ, ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੀਆਂ ਰਿਸ਼ਤੇਦਾਰੀਆਂ ਇੱਥੇ ਹੋਣ ਕਰਕੇ ਉਹ ਬਹੁਤ ਵੱਡੇ ਇੱਕ ਪਰੇਸ਼ਾਨੀ ਦੇ ਦੌਰ ਵਿੱਚੋਂ ਲੰਘ ਰਹੇ ਸੀ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਵਾਰ ਫਿਰ ਧੰਨਵਾਦ ਵੀ ਕਰਨਾ ਚਾਹੁੰਦਾ ਪ੍ਰਵਾਸੀ ਪੰਜਾਬੀਆਂ ਦਾ ਖਾਸ ਕਰਕੇ, ਔਰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਾਨੂੰ ਸ਼ਾਂਤੀ ਦੇ ਵਿੱਚ ਫਾਇਦਾ ਹੈ, ਸਾਨੂੰ ਸਦਭਾਵਨਾ 'ਚ ਫਾਇਦਾ ਹੈ, ਸਾਨੂੰ ਸੰਬੰਧਾਂ ਦੇ ਬਿਹਤਰ ਹੋਣ ਵਿੱਚ ਫਾਇਦਾ ਹੈ। ਸਾਨੂੰ ਪੜਾਊ ਭੜਕਾਊ ਉਕਸਾਊ ਗੱਲਾਂ ਕਰਨ ਵਾਲੀਆਂ ਜਿਹੜੀਆਂ ਏਜੰਸੀਆਂ ਹੈਗੀਆਂ ਨੇ, ਉਹ ਕੁਝ ਲੋਕ ਜਿਹੜੇ ਇਹ ਸੰਬੰਧ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਥੇ ਵੀ ਕੀਤੀ ਹੈ, ਪਰ ਉਹ ਐਕਸਪੋਜ਼ ਹੋ ਗਏ, ਉਹ ਠੁੱਸ ਹੋ ਗਿਆ ਕੰਮ ਸਾਰਾ। ਕਿਸੇ ਤਰੀਕੇ ਨਾਲ ਤੁਸੀਂ ਦੇਖੋਗੇ ਵੱਡੇ ਵੱਡੇ ਐਲਾਨ ਕੀਤੇ ਗਏ ਸੀ ਕਿ ਇੱਥੇ ਭਾਰਤ ਦੇ ਪ੍ਰਧਾਨ ਮੰਤਰੀ ਆਉਣਗੇ ਤਾਂ ਆਪਣੀ ਮਰਜ਼ੀ ਨਾਲ ਜਾਣਗੇ, ਸਾਡੀ ਮਰਜ਼ੀ ਨਾਲ। ਉਹ ਸ਼ਾਨ ਨਾਲ ਗਏ ਆ, ਸ਼ਾਨ ਨਾਲ।
ਜਿਹਨੂੰ ਪੰਜਾਬੀ 'ਚ ਗਿੱਦੜ ਧਮਕੀਆਂ ਕਹਿੰਦੇ ਨੇ।
ਹਾਂ, ਕਹਿ ਸਕਦੇ ਆ, ਪਰ ਦੇਖੋ ਗੱਲ ਇਹ ਹੈ ਕਿ ਤੁਸੀਂ ਪੂਰੀ ਕਮਿਊਨਿਟੀ ਜਿਹੜੀ ਹੈ, ਸਮੱਸਿਆ ਕੀ ਹੈ ਕਿ ਜਿਹੜੇ ਸ਼ਾਂਤੀ ਪਸੰਦ ਪ੍ਰਗਤੀਵਾਦੀ ਲੋਕ ਹੈ ਉਹ ਬੋਲਦੇ ਨਹੀਂ ਹੈ, ਉਹ ਆਪਣਾ ਕੰਮ ਕਰਨ ਨੂੰ ਤਰਜੀਹ ਦਿੰਦੇ ਆ ਔਰ ਵੱਡੀ ਗਿਣਤੀ ਉਹਨਾਂ ਦੀ ਹੈ। ਜ਼ਿਆਦਾਤਰ ਲੋਕ ਤਾਂ ਸ਼ਾਂਤੀ ਚਾਹੁੰਦੇ ਆ, ਤਰੱਕੀ ਚਾਹੁੰਦੇ ਆ, ਚੰਗੇ ਸੰਬੰਧ ਚਾਹੁੰਦੇ ਆ, ਲੇਕਿਨ ਉਹ ਕਹਿੰਦੇ ਵੀ ਅਸੀਂ ਬੋਲ ਕੇ ਕੀ ਲੈਣਾ। ਹੁਣ ਲੇਕਿਨ ਸਮਾਂ ਆ ਗਿਆ ਕਿ ਹੁਣ ਲੋਕਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਇਸ ਦੇ ਵਾਰ ਵੀ ਤੁਸੀਂ ਦੇਖੋਗੇ, ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਲੇਕਿਨ ਸ਼ਰੇਆਮ ਲੋਕਾਂ ਨੇ ਸਵਾਗਤ ਕੀਤਾ ਹੈ। ਤੁਸੀਂ ਦੇਖੋਗੇ ਵੱਡੀ ਗਿਣਤੀ 'ਚ ਸਟੇਟਮੈਂਟ ਆਈਆਂ ਨੇ, ਲੋਕਾਂ ਨੇ ਸ਼ਰੇਆਮ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਹੈ, ਇਕੱਠ ਕਰਕੇ ਕਿਹਾ ਹੈਗਾ, ਕਿਉਂਕਿ ਲੋਕ ਇਹ ਗੱਲ ਨੂੰ ਸਮਝਦੇ ਹੈਗੇ ਕਿ ਉਹ ਪ੍ਰਭਾਵਿਤ ਹੋ ਰਹੇ ਨੇ ਔਰ ਉਹਨਾਂ ਦਾ ਏਜੰਡਾ ਨਹੀਂ ਹੈ, ਸਾਡਾ ਪੰਜਾਬੀਆਂ ਦਾ ਏਜੰਡਾ ਹੀ ਨਹੀਂ ਹੈ ਜਿਹੜਾ ਉੱਥੇ ਵੱਖਵਾਦ ਵਾਲਾ ਏਜੰਡਾ, ਸਾਡਾ ਪੰਜਾਬੀਆਂ ਦਾ ਏਜੰਡਾ ਥੋੜ੍ਹੀ ਹੈ, ਉਹ ਤਾਂ ਆਈ ਸਾਈ ਦਾ ਏਜੰਡਾ।
ਇੱਕ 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 ਚੀਜ਼ ਹੋਰ ਹੈ ਜੀ, ਮੈਂ ਨਾ G seven ਦੇਸ਼ ਨੇ ਜਿਹੜੇ, ਉਹਨਾਂ ਦੀ ਦੋ ਹਜ਼ਾਰ ਪੱਚੀ ਦੀ ਗਰੋਥ ਰੇਟ ਤੇ ਨਜ਼ਰ ਮਾਰ ਰਿਹਾ ਸੀਗਾ। ਹਾਈਐਸਟ ਗਰੋਥ ਰੇਟ ਜਿਹੜੀ ਦੋ ਹਜ਼ਾਰ ਪੱਚੀ ਦੀ ਅਨੁਮਾਨਿਤ ਨਜ਼ਰ ਆ ਰਹੀ ਹੈ, ਉਹ ਅਮਰੀਕਾ ਦੀ ਆ ਰਹੀ ਹੈ ਇੱਕ ਪੁਆਇੰਟ ਅੱਠ। ਦੂਸਰੇ ਪਾਸੇ G seven ਦੇ ਸਾਰੇ ਦੇਸ਼ਾਂ ਤੋਂ ਉੱਪਰ ਭਾਰਤ ਦੀ ਗਰੋਥ ਰੇਟ ਛੇ ਪੁਆਇੰਟ ਦੋ ਨਜ਼ਰ ਆਉਂਦੀ ਹੈ। ਤਾਂ ਅਜਿਹੇ ਦੇ ਵਿੱਚ ਜਿਹੜਾ ਸਵਾਲ ਮੇਰਾ ਪਹਿਲਾਂ ਸੀ, ਮੈਂ ਫਿਰ ਉਹੀ ਕਰ ਰਿਹਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਪਰਮਾਨੈਂਟ ਦੇਸ਼ ਦੇ ਤੌਰ ਦੇ ਉੱਪਰ ਜਿਹੜੀ ਐਂਟਰੀ ਹੈ ਉਹ ਭਾਰਤ ਦੀ ਕਰਵਾ ਲੈਣੀ ਚਾਹੀਦੀ ਹੈ, ਕਿਉਂਕਿ ਹੁਣ ਇੱਕ ਗੈਸਟ ਮੁਲਕ ਦੇ ਤੌਰ ਦੇ ਉੱਪਰ ਜਿਹੜੀ ਪਾਰਟਿਸਿਪੇਸ਼ਨ ਉਹ ਭਾਰਤ ਦੀ ਰਹਿੰਦੀ ਹੈ?
ਦੇਖੋ, ਤੇਜ਼ੀ ਨਾਲ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਆ ਜਦੋਂ ਵਿਦੇਸ਼ਾਂ ਦੇ ਵਿੱਚ ਵਿਚਰਦੇ ਆ, ਜਾਂਦੇ ਆ, ਅਸੀਂ ਇੱਥੇ ਚਰਚਾ ਹੁੰਦੀ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਤਾਂ ਵਿਦੇਸ਼ ਹੀ ਤੁਰੇ ਰਹਿੰਦੇ ਆ, ਲੇਕਿਨ ਜਿਹੜੀ ਸਾਡੀ ਵਿਦੇਸ਼ ਨੀਤੀ ਹੈ ਹੁਣ ਉਸ ਦੇ ਵਿੱਚ ਇਹ ਤਰਜੀਹਾਂ ਬੜੀਆਂ ਸਪਸ਼ਟ ਹੈ ਕਿ ਭਾਰਤ ਨੂੰ ਇਹ ਜਿਹੜੀਆਂ ਅੰਤਰਰਾਸ਼ਟਰੀ ਮੰਚ ਹੈਗੇ ਨੇ ਉਹਨਾਂ ਦੇ ਵਿੱਚ ਪੱਕੀ ਨੁਮਾਇੰਦਗੀ ਜਿਹੜੀ ਆ, ਪੱਕੀ ਸੀਟ ਹੈ, ਚਾਹੇ ਯੂ ਐਨ ਸਿਕਿਉਰਿਟੀ ਦਾ ਮਾਮਲਾ ਹੈਗਾ, ਸਿਕਿਉਰਿਟੀ ਕੌਂਸਲ ਦਾ ਮਾਮਲਾ ਹੈਗਾ, ਚਾਹੇ ਜੀ ਸੈਵਨ ਦਾ ਮਾਮਲਾ ਹੈਗਾ। ਇਹ ਬਿਲਕੁਲ ਇਸ ਦੇ ਵਾਸਤੇ ਭਾਰਤ ਦੇ ਪ੍ਰਧਾਨ ਮੰਤਰੀ ਬੜੇ ਸੁਹਿਰਦਤਾ ਨਾਲ ਕੰਮ ਕਰ ਰਹੇ ਆ ਔਰ ਬਹੁਤ ਅੱਛਾ ਪ੍ਰਭਾਵ, ਬਹੁਤ ਅੱਛਾ ਰਿਸਪੌਂਸ ਜਿਹੜਾ ਉਹ ਜਿਹੜੀਆਂ ਫਾਈਵ ਆਈਜ਼ ਦੇ ਵੱਲੋਂ ਹੀ, ਇਕੱਲਾ ਇਹ ਨਹੀਂ ਹੈ ਕਿ ਮੈਂ ਕਹਿ ਰਿਹਾ ਫਾਈਵ ਆਈਜ਼ ਦੇ ਵਿੱਚ ਅਮਰੀਕਾ ਵੀ ਹੈ, ਕੈਨੇਡਾ ਵੀ ਹੈ, ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੈ। ਤੁਸੀਂ ਦੇਖੋਗੇ ਆਸਟ੍ਰੇਲੀਆ ਦੇ ਨਾਲ ਵੀ ਸਾਡੇ ਸੰਬੰਧ ਕਿੰਨੇ ਬਿਹਤਰ ਹੋਏ ਨੇ, ਈਵਨ ਯੂਕੇ ਦੇ ਵਿੱਚ ਵੀ, ਹਾਂ, ਸਾਰੇ ਪਾਸੇ ਠੀਕ ਹੈਗਾ ਔਰ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਆਪਣੇ ਦੇਸ਼ ਦੇ ਨੇਤਾ 'ਤੇ ਔਰ ਇਸ 'ਤੇ ਮਾਣ ਕਰਨਾ ਚਾਹੀਦਾ।
ਦੂਸਰਾ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੌਰਾ ਕੀਤਾ ਵੱਖ-ਵੱਖ ਮੁਲਕਾਂ ਦਾ, ਇੱਕ ਆਲ ਪਾਰਟੀ ਵਫਦ ਦੇ ਤੌਰ ਤੇ ਤੁਸੀਂ ਗਏ, ਇੱਕ ਭਾਰਤੀ ਦੇ ਤੌਰ ਤੇ ਰਿਪਰੈਜ਼ੈਂਟ ਸੀ ਜਿਹੜਾ ਉਹ ਕੀਤਾ ਕਿ ਆਪਰੇਸ਼ਨ ਸੰਦੂਰ ਨੂੰ ਅੰਜਾਮ ਕਿਉਂ ਦੇਣਾ ਪਿਆ ਔਰ ਕੀ ਉਸ ਦਾ ਤਰਕ ਰਹੇਗਾ, ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ, ਕਿਸ ਤਰੀਕੇ ਦਾ ਤਜਰਬੇ ਨਵੇਂ ਉੱਥੇ ਦੇਖਣ ਨੂੰ ਮਿਲੇ?
ਨਹੀਂ, ਬਹੁਤ ਇਤਿਹਾਸਕ ਮੌਕਾ ਸੀ ਜੀ, ਬਹੁਤ ਵੱਡੀ ਗੱਲ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਰਬ ਪਾਰਟੀ ਜਿਹੜਾ ਅਸੀਂ ਡੈਲੀਗੇਸ਼ਨ ਬਣਾਏ ਔਰ ਡੈਲੀਗੇਸ਼ਨ ਜਿਹੜਾ ਵਨ ਸੀ ਉਸ ਦਾ ਮੈਂ ਹਿੱਸਾ ਸੀ ਔਰ ਸਾਡੇ ਸਾਹਮਣੇ ਚੁਣੌਤੀ ਇਹ ਸੀ ਕਿ ਅਸੀਂ ਇਸਲਾਮਿਕ ਦੇਸ਼ਾਂ ਵਿੱਚ ਜਾਣਾ ਸੀ, ਜਿੱਥੇ ਸਾਡਾ ਇਹ ਪ੍ਰਭਾਵ ਸੀ ਕਿ ਪਾਕਿਸਤਾਨ ਵਿਕਟਮ ਕਾਰਡ ਪਲੇ ਕਰ ਰਿਹਾ ਹੈਗਾ, ਉਹ ਆਪਣਾ ਰੋਣਾ ਰੋਏਗਾ ਕਿ ਮੈਂ ਇਸਲਾਮਿਕ ਦੇਸ਼ ਹਾਂ, ਮੈਨੂੰ ਭਾਰਤ ਦੇ ਹਮਲੇ ਤੋਂ ਬਚਾਓ। ਔਰ ਉੱਥੇ ਜਾ ਕੇ ਜਦੋਂ ਅਸੀਂ ਭਾਰਤ ਦਾ ਪੱਖ ਰੱਖਿਆ, ਲੇਕਿਨ ਸਾਨੂੰ ਹੈਰਾਨਗੀ ਹੋਈ ਕਿ ਉੱਥੇ ਪਹਿਲਾਂ ਹੀ ਭਾਰਤ ਦੇ ਪ੍ਰਧਾਨ ਮੰਤਰੀ ਕਈ ਵਾਰ ਜਾ ਚੁੱਕੇ। ਸਾਊਦੀ ਅਰੇਬੀਆ ਇੱਕ ਵੱਡਾ ਥਾਟ ਲੀਡਰ ਹੈ ਇਸਲਾਮਿਕ ਕੰਟਰੀਜ਼ ਦਾ। ਅਸੀਂ ਬਹਿਰੀਨ, ਕੁਵੈਤ, ਸਾਊਦੀ ਅਰੇਬੀਆ, ਅਲਜੀਰੀਆ ਵਿੱਚ ਗਏ ਸੀ ਔਰ ਉੱਥੇ ਉਹਨਾਂ ਦੀ ਜਿਹੜੀ ਰਿਸ਼ਤੇ ਹੈ, ਉਹਨਾਂ ਦੀ ਮਿੱਤਰਤਾ, ਜਿਹੜੇ ਕਰਾਊਨ ਪ੍ਰਿੰਸ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ ਉਹ ਬਹੁਤ ਚੰਗੇ ਸੰਬੰਧ ਹੈ। ਅੱਠ ਵਾਰੀ ਤਾਂ ਉਹਨਾਂ ਦੀ ਮੁਲਾਕਾਤ ਹੋ ਚੁੱਕੀ ਔਰ ਤੀਜੀ ਵਾਰ ਪ੍ਰਧਾਨ ਮੰਤਰੀ ਸਾਊਦੀ ਅਰੇਬੀਆ ਦੌਰੇ ਤੇ ਸੀ ਜਦੋਂ ਪਹਿਲਗਾਮ ਦਾ ਕਾਂਡ ਹੋਇਆ, ਉੱਥੋਂ ਵਾਪਸ ਆਏ।
ਜੀ ਜੀ।
ਉਹ ਸਾਰੇ ਦੇਸ਼ਾਂ ਦੇ ਵਿੱਚ ਹੀ ਬਹੁਤ ਵੱਡਾ ਪ੍ਰਭਾਵ ਆਲਰੇਡੀ ਹੈਗਾ ਸੀ, ਲੇਕਿਨ ਉੱਥੇ ਜਿਹੜਾ ਪੱਖ ਰੱਖਣਾ ਸੀ ਕਿ ਭਾਰਤ ਜਿਹੜਾ ਹੈਗਾ ਧਰਮ ਨਿਰਪੱਖ ਦੇਸ਼ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ, ਸਾਡੇ ਗਰੁੱਪ ਦੇ ਵਿੱਚ ਤਾਂ ਮੁਸਲਮਾਨ ਓਵੈਸੀ ਸਾਹਿਬ ਵੀ ਸੀ, ਗੁਲਾਮ ਨਬੀ ਆਜ਼ਾਦ ਵੀ ਸੀਗੇ ਔਰ ਸਿੱਖਾਂ ਦੇ ਤੌਰ ਤੇ ਮੇਰਾ ਵੀ ਉਸ ਦੇ ਵਿੱਚ ਯੋਗਦਾਨ ਸੀ, ਸਾਰੇ ਧਰਮਾਂ ਦੇ ਕ੍ਰਿਸਚਨ ਵੀ ਸੀ। ਔਰ ਉੱਥੇ ਜਾ ਕੇ ਜਿਹੜੇ ਸਾਡੇ ਵਿਰੋਧੀ ਪਾਰਟੀਆਂ ਦੇ ਲੋਕ ਸੀ, ਉੱਥੇ ਦੇ ਸਾਰੇ ਇੱਕ ਸੀਗੇ। ਉੱਥੇ ਭਾਰਤ ਦਾ ਪੱਖ ਰੱਖਿਆ ਓਵੈਸੀ ਸਾਹਿਬ ਨੇ, ਗੁਲਾਮ ਨਬੀ ਆਜ਼ਾਦ ਜੀ ਨੇ ਦੱਸਿਆ ਕਿ ਭਾਰਤ ਦੇ ਵਿੱਚ ਮੁਸਲਮਾਨਾਂ ਦੀ ਗਿਣਤੀ ਤਾਂ ਪਾਕਿਸਤਾਨ ਤੋਂ ਜ਼ਿਆਦਾ, ਭਾਰਤ ਦੇ ਵਿੱਚ ਮੁਸਲਮਾਨਾਂ ਦੀ ਜਿਹੜੀ ਕਹਿ ਲਓ ਹਾਲਾਤ ਨੇ ਜਾਂ ਜਿਹੜੀ ਇਹਨਾਂ ਦੀ ਧਾਰਮਿਕ ਆਜ਼ਾਦੀ ਉਹ ਪਾਕਿਸਤਾਨ ਤੋਂ ਬਿਹਤਰ ਹੈਗੀ ਆ, ਇੱਥੇ ਅਸੀਂ ਬਿਹਤਰ ਹੈਗੇ ਆ। ਤਾਂ ਕਿਸੇ ਔਰ ਜਿੰਨਾ ਵੀ ਇਸਲਾਮ ਦਾ ਸਕਾਲਰਸ ਹੋਏ ਨੇ, ਉਹਨਾਂ ਵਿੱਚੋਂ ਸਭ ਤੋਂ ਵਧੀਆ ਸਕਾਲਰ ਜਿਹੜੇ ਮੰਨੇ ਗਏ ਆ ਉਹ ਭਾਰਤ ਦੇ ਮੰਨੇ ਗਏ ਆ। ਤਾਂ ਇਸ ਕਰਕੇ ਕੋਈ ਇੱਥੇ ਦੀ ਸੰਸਕ੍ਰਿਤੀ ਦੇ ਵਿੱਚ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੈਗਾ। ਭਾਰਤ ਦੀ ਸਹੀ ਤਸਵੀਰ ਪੇਸ਼ ਕੀਤੀ। ਔਰ ਅਹਿਮ ਗੱਲ ਇਹ ਸੀ ਕਿ ਉੱਥੇ ਅਸੀਂ ਮਲਟੀ ਲੈਵਲ ਦੀਆਂ ਡੈਲੀਗੇਸ਼ਨਸ ਕੀਤੀਆਂ। ਅਸੀਂ ਉੱਥੋਂ ਦੇ ਸਰਕਾਰਾਂ ਦੇ ਨੁਮਾਇੰਦਿਆਂ ਨਾਲ ਵੀ ਮਿਲੇ, ਅਸੀਂ ਥਿੰਕ ਟੈਂਕ ਨਾਲ ਵੀ ਮੁਲਾਕਾਤ ਕੀਤੀ, ਅਸੀਂ ਪਬਲਿਕ ਨਾਲ ਵੀ ਕੀਤੀ, ਅਸੀਂ ਇੰਸਟੀਟਿਊਸ਼ਨ ਦੇ ਵਿੱਚ ਵੀ ਗਏ। ਔਰ ਉੱਥੇ ਅਸੀਂ ਇੱਕ ਮੁੱਦਾ ਰੱਖਿਆ ਕਿ ਪਾਕਿਸਤਾਨ ਆਰਥਿਕ ਤੌਰ ਤੇ ਕੰਗਾਲ ਹੋ ਚੁੱਕਿਆ, ਇਹਨੂੰ ਅੰਤਰਰਾਸ਼ਟਰੀ ਫੰਡਿੰਗ ਮਿਲਦੀ ਹੈ, ਬਹੁਤ ਸਾਰੇ ਰਾਹਤ ਦੇ ਫੰਡ ਮਿਲਦੇ ਆ ਪਾਕਿਸਤਾਨ ਨੂੰ, ਕਿਉਂਕਿ ਉਹ ਉੱਥੇ ਪੋਲੀਓ ਹਾਲੇ ਤੱਕ ਖਤਮ ਨਹੀਂ ਹੋਇਆ, ਪੋਲੀਓ ਵੱਡੀ ਗਿਣਤੀ ਵਿੱਚ ਹੋ ਰਿਹਾ, ਭੁੱਖਮਰੀ ਉੱਥੇ ਹੈਗੀ ਆ, ਉੱਥੇ ਦਵਾਈਆਂ ਨਹੀਂ ਹੈਗੀਆਂ, ਸਿਹਤ ਸਹੂਲਤਾਂ ਨਹੀਂ ਹੈਗੀਆਂ, ਅਤੇ ਅੰਤਰਰਾਸ਼ਟਰੀ ਫੰਡਿੰਗ ਮਿਲਦੀ ਆ ਔਰ ਕੁਝ ਦੇਸ਼ ਵੀ ਉਹਨਾਂ ਦੀ ਮਦਦ ਕਰਦੇ ਆ। ਸਾਊਦੀ ਅਰੇਬੀਆ ਨੇ ਵੀ ਫੰਡ ਦਿੱਤਾ ਸੀ, ਲੇਕਿਨ ਉਹ ਫੰਡ ਅੱਤਵਾਦ ਵਾਸਤੇ ਯੂਜ਼ ਕਰ ਲੈਂਦਾ। ਇੱਕੋ ਕੰਮ ਆ, ਕਿਉਂਕਿ ਵਿਡੰਬਣਾ ਇਹ ਆ ਕਿ ਦੁਨੀਆ ਭਰ ਦੇ ਵਿੱਚ ਜਿੰਨੇ ਦੇਸ਼ ਆ ਉਹਨਾਂ ਕੋਲੇ ਫੌਜ ਹੈ, ਲੇਕਿਨ ਪਾਕਿਸਤਾਨ ਦੇ ਜਦੋਂ ਆਪਾਂ ਗੱਲ ਕਰਦੇ ਸੰਬੰਧ ਵਿੱਚ ਉੱਥੇ ਫੌਜ ਦੇ ਕੋਲੇ ਦੇਸ਼ ਹੈ। ਉਲਟਾ ਕੰਮ ਹੈ। ਇੱਕ ਹੀ ਇੱਕ ਹੀ ਦੇਸ਼ ਹੈ ਜਿਹੜਾ ਫੌਜ ਦੇ ਅਧੀਨ ਹੈ। ਉੱਥੇ ਕਹਿਣ ਨੂੰ ਡੈਮੋਕ੍ਰੇਸੀ ਹੈ, ਲੇਕਿਨ ਉੱਥੇ ਫੌਜ ਜਿਹੜੀ ਆ ਕਰਪਟ ਹੈ, ਬੇਈਮਾਨ ਹੈ। ਔਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਫੰਡਸ ਆਉਂਦੇ ਆ, ਉਹ ਫੌਜ ਜਿਹੜੀ ਆ ਉਹਨਾਂ ਨੂੰ ਮਿਸਯੂਟੀਲਾਈਜ਼ ਕਰਦੀ ਹੈ। ਔਰ ਅਸੀਂ ਉੱਥੇ ਡਿਮਾਂਡ ਰੱਖੀ ਸੀ ਕਿ ਜਿਹੜੀ ਇੱਕ ਵਿਸ਼ਵ ਸੰਸਥਾ ਹੈਗੀ ਆ F A T F, Financial Audit Task Force ਹੈ, ਜਿਹੜੀ ਕਿ ਐਸੀਆਂ ਵਿੱਤੀ ਗ੍ਰਾਂਟਾਂ ਦੀ ਮਿਸਯੂਜ਼ ਨੂੰ ਰੋਕਣ ਵਾਸਤੇ ਬਣੀ ਹੈ, ਉਸ ਦੀ ਗ੍ਰੇ ਲਿਸਟ ਹੈ, ਜਿਹੜੇ ਦੇਸ਼ ਗਲਤ ਕੰਮਾਂ ਵਾਸਤੇ ਪੈਸਾ ਯੂਜ਼ ਕਰਦੇ ਆ, ਉਸ 'ਤੇ ਫਿਰ ਉਹ ਟਾਸਕ ਫੋਰਸ ਕੰਮ ਕਰਦੀ ਹੈ। ਅਸੀਂ ਉੱਥੇ ਇੱਕ ਮੁੱਦਾ ਰੱਖਿਆ ਸੀ, ਇਹਨਾਂ ਇਸਲਾਮਿਕ ਦੇਸ਼ਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਪਾਕਿਸਤਾਨ ਨੂੰ ਉਸ ਗ੍ਰੇ ਲਿਸਟ ਦੇ ਵਿੱਚ ਪਾਉਣਾ ਚਾਹੀਦਾ। ਔਰ ਉਹ ਕੱਲ੍ਹ ਨੋਟਿਸ ਪਾਕਿਸਤਾਨ ਨੂੰ ਜਾਰੀ ਹੋ ਗਿਆ ਐਫ ਏ ਟੀ ਟੀ ਵੱਲੋਂ ਕਿ ਅਸੀਂ ਤੁਹਾਨੂੰ ਗ੍ਰੇ ਲਿਸਟ ਵਿੱਚ ਪਾ ਦੇਣਾ।
F A T F.
ਜੇ ਉਹ ਗ੍ਰੇ ਲਿਸਟ ਵਿੱਚ ਪੈਂਦਾ, ਅੱਧਾ ਕੰਮ ਤਾਂ ਉਸ ਦੇ ਨਾਲ ਠੀਕ ਹੋ ਜਾਣਾ ਕਿ ਇਹ ਇਹ ਜਿਹੜਾ ਪੈਸਾ ਡਿਵਰਟ ਹੁੰਦਾ, ਕਿਉਂਕਿ ਅੱਤਵਾਦ ਦੇਖੋ ਸਿਰਫ ਪੈਸੇ ਨਾਲ ਚੱਲ ਰਿਹਾ, ਹੋਰ ਕੁਝ ਨਹੀਂ ਹੈਗਾ। ਲਾਲਚ ਦੇ ਕੇ ਲੋਕਾਂ ਤੋਂ ਇਹ ਗਲਤ ਕੰਮ ਕਰਾਉਂਦੇ ਆ।
ਔਰ ਇਹ ਬਹੁਤ ਵੱਡੀ ਅਚੀਵਮੈਂਟ ਹੈ ਪੂਰੇ ਦੁਨੀਆ ਭਰ ਦੇ ਜਿਹੜੇ ਅਹਿਮੀਅਤ ਰੱਖਣ ਵਾਲੇ ਦੇਸ਼ਾਂ ਵਿੱਚ। ਔਰ ਹੁਣ ਵੀ ਜਦੋਂ ਪ੍ਰਧਾਨ ਮੰਤਰੀ ਜਦੋਂ ਗਏ ਆ ਕੈਨੇਡਾ, ਕੈਨੇਡਾ ਸਿੱਧੇ ਥੋੜ੍ਹੀ ਚਲੇ ਗਏ ਆ, ਉਹ ਪਹਿਲਾਂ ਸਾਈਪਰਸ ਗਏ ਆ।
ਬਿਲਕੁਲ।
ਸਾਈਪਰਸ ਜਿਹੜਾ ਹੈ ਉਹ ਯੂਰਪੀਅਨ ਯੂਨੀਅਨ ਦਾ ਇੱਕ ਅਹਿਮ ਮੈਂਬਰ ਹੈ ਔਰ ਯੂਰਪ ਦੇ ਵਿੱਚ ਬਹੁਤ ਵੱਡਾ ਭਾਰਤ ਦਾ ਮਦਦਗਾਰ ਹੈ। ਤੇਈ ਸਾਲਾਂ ਬਾਅਦ ਉੱਥੇ ਕੋਈ ਪ੍ਰਧਾਨ ਮੰਤਰੀ ਜਾਂਦੇ ਆ ਔਰ ਉਹ ਇਹ ਆਪਣੇ ਮਿੱਤਰ ਦੇਸ਼ ਨੂੰ ਜਾ ਕੇ ਉੱਥੇ ਇੱਕ ਨਿੱਘਾ ਸੰਬੰਧ ਔਰ ਉੱਥੋਂ ਦਾ ਹਾਈਐਸਟ ਅਵਾਰਡ ਜਿਹੜਾ ਹੈ ਉਹ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ। ਉਹ ਸਾਰੇ ਭਾਰਤੀਆਂ ਦਾ ਸਨਮਾਨ ਹੈ। ਇੱਕ ਸੌ ਚਾਲੀ ਕਰੋੜ ਸਨਮਾਨ ਭਾਰਤੀਆਂ ਦਾ ਹੋਇਆ। ਔਰ ਹੁਣ ਪ੍ਰਧਾਨ ਮੰਤਰੀ ਕੈਨੇਡਾ ਤੋਂ ਬਾਅਦ ਕਰੋਸ਼ੀਆ ਗਏ, ਉਹ ਤਾਂ ਆਉਂਦੇ ਜਾਂਦੇ ਦੋਨੋਂ ਟਾਈਮ 'ਤੇ ਕੰਮ ਕਰ ਰਹੇ ਆ ਨਾ। ਔਰ ਕਰੋਸ਼ੀਆ ਆਪਣੀ ਤਰ੍ਹਾਂ ਦੀ ਅਹਿਮੀਅਤ ਰੱਖਦਾ, ਪਹਿਲੀ ਵਾਰ ਇਤਿਹਾਸ ਵਿੱਚ ਭਾਰਤ ਦਾ ਕੋਈ ਪ੍ਰਧਾਨ ਮੰਤਰੀ ਉਸ ਦੇਸ਼ ਵਿੱਚ ਗਿਆ।
ਉਸ ਦੇਸ਼ 'ਚ ਗਏ।
ਅਤੇ ਇਹ ਬਹੁਤ ਵੱਡਾ ਕੰਮ ਹੋ ਰਿਹਾ ਹੈਗਾ, ਸਾਨੂੰ ਇਸ 'ਤੇ ਮਾਣ ਕਰਨਾ ਚਾਹੀਦਾ ਔਰ ਸਾਨੂੰ ਭਰੋਸਾ ਕਰਨਾ ਚਾਹੀਦਾ ਔਰ ਦੇਸ਼ ਦੇ ਵਾਸਤੇ ਸਾਨੂੰ ਆਪਸੀ ਮਤਭੇਦ ਭੁਲਾ ਕੇ ਲੋਕਲ ਰਾਜਨੀਤੀ ਨੂੰ ਪਾਸੇ ਰੱਖਦੇ ਹੋਏ ਇਕੱਠੇ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।
ਸੋ ਗੱਲਬਾਤ ਕਰ ਰਹੇ ਸੀ ਸਤਨਾਮ ਸੰਧੂ ਸਾਹਿਬ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਭਾਰਤ ਹੁਣ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਇੱਕ ਮਾਰਕਾ ਸੀ ਉਹ ਸਥਾਪਿਤ ਕਰ ਰਿਹਾ ਔਰ ਭਾਰਤ ਜਿਸ ਤਰੀਕੇ ਦੇ ਨਾਲ ਚੌਥੇ ਨੰਬਰ ਦੀ ਅਰਥ ਵਿਵਸਥਾ ਪੂਰੀ ਦੁਨੀਆ ਦੀ ਬਣ ਚੁੱਕਿਆ, ਤਾਂ ਇਸ ਦਾ ਸਿੱਧਾ ਅਸਰ ਹੁਣ ਜਿਹੜਾ ਕਿ ਲਈਏ ਕਿ ਵਿਸ਼ਵ ਵਿਆਪੀ ਦੇਸ਼ਾਂ ਦੇ ਵਿੱਚ ਨਜ਼ਰ ਆ ਰਿਹਾ। ਕੈਮਰਾਮੈਨ ਸੁਰਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।